ਸਾਹਿਬ ਨੂੰ ਨਹੀਂ ਖਤਰਾ, ਸਾਰੇ ਭਾਰਤ ਨੂੰ ਖਤਰਾ ਹੈ।
ਹੂੰ ਹੂੰ
ਪਰ ਅੱਜ ਅਸੀਂ ਇਸ ਮੋਰਚੇ ਦੇ ਵਿੱਚ ਜਿਹੜੀ ਚੜ੍ਹਦੀ ਕਲਾ ਵਾਲੀ ਗੱਲ ਆਉਂਦੀ ਹੈ, ਚੜ੍ਹਦੀ ਕਲਾ ਵਾਲੀ ਗੱਲ ਹੈ, ਜਦ ਬੰਦੇ ਨੇ ਮੌਤ ਨੂੰ ਹੀ ਕਬੂਲ ਲਿਆ ਵੀ ਯਾਰ ਮੈਨੂੰ ਮੌਤ ਤੋਂ ਡਰ ਨਹੀਂ ਲੱਗਦਾ, ਮੈਂ ਆਪਦੇ ਕਿੱਤੇ ਦੇ ਲਈ ਵੀ ਜਾਨ ਆਪਦੀ।
ਛੋਟਾ ਮਰ ਗਿਆ ਨਾ, ਗਵਰਨਮੈਂਟ ਦੀਆਂ ਨੀਤੀਆਂ ਮਾੜੀਆਂ ਨੇ। ਆਪਣੀ ਫਸਲ ਦਾ ਕਿਸੇ ਦਾ ਕੋਈ ਜ਼ਿਮੀਂਦਾਰ ਰੇਟ ਨਹੀਂ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਮਹਾਰਾਜ ਦੀ ਕਿਰਪਾ ਹੈ ਭਾਈ, ਕਿਰਪਾ ਦੇ ਨਾਲ ਮੋਰਚਾ ਚੜ੍ਹਦੀਆਂ ਕਲਾ 'ਚ ਹੈ। ਬਾਕੀ ਡੱਲੇਵਾਲ ਸਾਹਿਬ ਹੈਗਾ, ਜਿਹੜੇ ਬਾਹਰ ਬੈਠੇ ਨੇ ਨਾ, ਉਹਨਾਂ ਲਈ ਇੱਕ ਸੰਦੇਸ਼ ਹੈ ਵੀ ਭਾਈ ਘਰਾਂ 'ਚ ਨਾ ਘਰਾਂ 'ਚ ਨਾ ਬੈਠੋ, ਉਰੇ ਆਓ, ਜਿੰਨਾ ਕਿ ਤੁਹਾਡਾ ਯੋਗਦਾਨ ਪਾ ਸਕਦੇ ਉਨਾ ਪਾਓ, ਲੰਗਰਾਂ 'ਚ ਪਾ ਦਿਓ, ਬੰਦਿਆਂ ਦੀ ਸਹਾਇਤਾ ਦਿਓ। ਤੇ ਬਾਕੀ ਆਪਣੀ ਇਹ ਜਿਹੜੀ ਪ੍ਰਧਾਨ ਜੀ ਤਿਲ ਤਿਲ ਕਰਕੇ ਜ਼ਿੰਦਗੀ ਦੇ ਰਹੇ ਨੇ, ਇਹ ਇਕੱਲੇ ਪਰਿਵਾਰ ਲਈ ਨਹੀਂ ਦੇ ਰਹੇ, ਇਕੱਲੇ ਪੰਜਾਬ ਲਈ ਨਹੀਂ ਦੇ ਰਹੇ, ਸਾਰੇ ਹਿੰਦੁਸਤਾਨ ਲਈ ਦੇ ਰਹੇ ਨੇ। ਜਿੱਥੇ ਤੱਕ ਆਪਣੀ ਖੇਤੀ ਦਾ ਮਹਿਕਮਾ ਗਾ, ਜਿੱਥੇ ਕਿਸਾਨ ਹੈ ਉੱਥੇ ਜਹਾਨ ਹੈ। ਜੇ ਕਿਸਾਨ ਹੀ ਨਾ ਰਿਹਾ, ਜਹਾਨ ਕੀ ਖਾਊਗਾ? ਖੇਤੀਬਾੜੀ ਦੇ ਨਾਲ ਜੁੜੇ ਹੋਏ ਆਪਾਂ, ਖੇਤੀਬਾੜੀ ਨਾਲ ਆਪਣਾ ਇਹਦੇ 'ਚ ਉਹ ਹੈ। ਜਿਹੜੇ ਇਹ ਬਾਕੀ ਪਿੱਛੇ ਬੈਠੇ ਨੇ, ਉਹ ਆਪਣੀ ਮਰਜ਼ੀ ਕਰਦੇ ਨੇਗੇ। ਉਹ ਕਹਿੰਦੇ ਨੇ ਵੀ ਕਿਸਾਨ ਨੇ ਦੋ ਕਿੱਲੇ ਔਰ ਤਿੰਨ ਕਿੱਲੇ ਵਾਲਾ ਨਹੀਂ, ਕਿਸਾਨ ਚਾਹੇ ਸੌ ਕਿੱਲਾ ਚਾਹੇ ਇੱਕ ਕਿੱਲਾ, ਉਹ ਸਾਰੇ ਕਿਸਾਨ ਨੇ। ਜਿੱਡਾ ਵੱਡਾ ਉਡਾ ਹੀ ਵੱਡਾ ਖਰਚਾ ਹੈ, ਛੋਟੇ ਵਾਲੇ ਦਾ ਉਦੋਂ ਵੱਡਾ। ਛੋਟਾ ਮਰ ਗਿਆ ਨਾ, ਗਵਰਨਮੈਂਟ ਦੀਆਂ ਨੀਤੀਆਂ ਮਾੜੀਆਂ ਨੇ। ਆਪਣੀ ਫਸਲ ਦਾ ਕਿਸੇ ਦਾ ਕੋਈ ਜ਼ਿਮੀਂਦਾਰ ਰੇਟ ਨਹੀਂ ਕਰ ਸਕਦਾ। ਬਾਕੀ ਇਹ ਜਿਹੜੀ ਗਵਰਨਮੈਂਟ ਹੈਗੀ, ਮੋਦੀ ਹੈ, ਅਮਿਤ ਸ਼ਾਹ ਹੈਗਾ, ਇਹ ਮਤਲਬ ਕਿਸਾਨਾਂ ਨੂੰ ਮਾਰ ਕੇ ਰਾਜੀ ਨੇ, ਇਹ ਅਡਾਨੀ ਅੰਬਾਨੀ ਉਹਨਾਂ ਨੂੰ ਦੇ ਕੇ ਰਾਜੀ ਨੇ ਸਾਰਾ ਕੁਝ ਆਪਣਾ ਲੁੱਟ ਕੇ ਪੰਜਾਬ ਦਾ। ਪੰਜਾਬ ਇਹਨਾਂ ਦੀ ਅੱਖ ਤੇ ਲਟਕਦਾ ਹੈਗਾ। ਜੇ ਆਪਾਂ ਨੂੰ ਇਹ ਐਮਸੀ ਗਾਰੰਟੀ ਸਵਾਮੀਨਾਥਨ ਦੀ ਰਿਪੋਰਟ ਦੇ ਹਿਸਾਬ ਨਾਲ ਆਪਾਂ ਨੂੰ ਦੇ ਦੇਣ ਤੇ ਆਪਣਾ ਚਲੋ ਛੋਟਾ ਵੱਡਾ ਕਿਸਾਨ ਪ੍ਰਸ਼ਾਦਾ ਛਕਦਾ ਹੋ ਜੇ। ਜਿਹੜਾ ਮੋਰਚਾ ਹੈ, ਮੋਰਚਾ ਚੜ੍ਹਦੀ ਕਲਾ 'ਚ ਹੈ, ਇੰਨੀ ਚੜ੍ਹਦੀ ਕਲਾ 'ਚ ਹੈ, ਪਰਮਾਤਮਾ ਦੇ ਅਰਦਾਸ ਹੋਈ ਤੀ ਅਕਾਲ ਤਖਤ ਤੇ, ਉਹ ਅਰਦਾਸ ਦੇ ਨਾਲੇ ਗੁਰੂ ਮਹਾਰਾਜ ਆਪ ਵਿਚਰਦਾ ਕੇ ਵਿੱਚ ਇਹਨੂੰ ਕੋਈ ਹਰਾਉਣ ਵਾਲਾ ਜੰਮਿਆ ਨਹੀਂ, ਨਾ ਪ੍ਰਧਾਨ ਜੀ ਨੂੰ ਕੋਈ ਕੁਛ ਕਰਨ ਵਾਲਾ, ਨਾ ਚੱਕ ਸਕਦਾ, ਨਾ ਚੱਕਣ ਯੋਗ ਹੈ ਕੋਈ ਵੀ। ਇਹ ਸੰਗਤ ਹੈ ਜਿਹੜੀ ਇਹਨਾਂ ਦੇ ਉੱਤੋਂ ਦੀ ਦਰਦ ਕੀ ਚੱਕ ਸਕਦਾ ਨਹੀਂ, ਆਪਣੀਆਂ ਜਾਨਾਂ ਦੇ ਦੇਣਗੇ। ਜਿਹੜੇ ਅਸਲੀ ਇਨਸਾਨ ਨੇ ਬੈਠੇ ਨੇ ਉਰੇ, ਉਹ ਉਹ ਜਾਂਦੇ ਨਹੀਂ ਹੈਗੇ।
ਸਹੀ ਹੈ ਜੀ।
ਬਾਕੀ ਇੰਨੀਆਂ ਬੇਨਤੀਆਂ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਹਿਬ ਵਾਹਿਗੁਰੂ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਜੀ ਕੀ ਫਤਿਹ।
ਅਸਲ ਦੇ ਵਿੱਚ ਚਾਹੇ ਇਹਨੂੰ ਲੋਕ ਕਿਸੇ ਪਾਸੇ ਲਿਜਾ ਰਹੇ ਨੇ, ਇਹ ਜਿਹੜਾ ਮੁੱਦਾ ਤੀ ਡੱਲੇਵਾਲ ਸਾਹਿਬ ਲੈ ਕੇ ਚੱਲੇ ਤੇ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਤੀ ਦਿੱਲੀ ਦੇ ਵਿੱਚ ਸਰਕਾਰ ਨੇ ਮੰਨੀ ਤੇ ਮੁਰਕਰ ਹੋਈ, ਉਹਨੂੰ ਲੈ ਕੇ ਇਹਨਾਂ ਨੇ ਉਰੇ ਧਰਨਾ ਲਾਇਆ ਸੀ। ਸਭ ਲੋਕਾਂ ਨੂੰ ਪਤਾ ਇਸ ਗੱਲ ਦਾ ਵੀ ਕੋਈ ਜਿਵੇਂ ਰੋਟੀ ਰੋਜੀ ਦਾ ਮਸਲਾ ਸਾਡਾ, ਸਰਕਾਰ, ਅਸੀਂ ਇਹਨੂੰ ਸਰਕਾਰ ਨਹੀਂ ਕਹਿ ਸਕਦੇ, ਅਸੀਂ ਕਹਿ ਸਕਦੇ ਹਾਂ ਵੀ ਜ਼ੁਲਮ ਤੇ ਜ਼ਬਰ ਕਰਨ ਵਾਲੇ ਲੋਕ ਨੇ ਜਿਹੜੇ ਸਾਡੀ ਰੋਟੀ ਰੋਜੀ ਨੂੰ ਖੋਹਣ ਲੱਗੇ ਤੇ ਜਿਸ ਕਰਕੇ ਲੰਮੇ ਸਮੇਂ ਤੋਂ ਬੈਠੇ ਤੇ ਕੋਈ ਮੌਤ ਨੂੰ ਇਸ ਤਰ੍ਹਾਂ ਨਹੀਂ ਕਬੂਲਣ ਨੂੰ ਤਿਆਰ ਵੀ ਮੈਂ ਭਾਈ ਮੌਤ ਦੇ ਸਿੰਘਾਂ ਨੂੰ ਹੱਥ ਪਾ ਲਵਾਂ। ਪਰ ਜਦ ਮਜਬੂਰੀ ਬਣਦੀ ਹੈ ਫਿਰ ਮੌਤ ਨੂੰ ਵੀ ਅਸੀਂ ਕਬੂਲ ਲੈਂਦੇ ਹਾਂ ਵੀ ਠੀਕ ਹੈ, ਸਾਨੂੰ ਮਰਨਾ ਹੱਕ ਆ ਵੀ ਜਿਉਣਾ ਹੱਕ ਨਹੀਂ ਇੱਥੇ, ਵੀ ਇਹੋ ਜਿਹਾ ਕੁਛ ਸਾਡੇ ਨਾਲ ਹੁੰਦਾ। ਹੁਣ ਡੱਲੇਵਾਲ ਸਾਹਿਬ ਨੇ ਜਿਹੜਾ ਫੈਸਲਾ ਲਿਆ ਬੜਾ ਸੋਚ ਸਮਝ ਕੇ ਲਿਆ ਹੈ ਵੀ ਸਾਡਾ ਜਿਹੜਾ ਪੰਜਾਬ ਹੈ ਅੱਜ ਉਜੜ ਉਜੜ ਕੇ ਇਸ ਕਰਜ਼ੇ ਦੇ ਸੰਬੰਧ ਦੇ ਵਿੱਚ ਲਾ ਲਈਏ ਵੀ ਗਰੀਬੀ ਨੇ ਲੋਕਾਂ ਨੂੰ ਘੇਰ ਰੱਖਿਆ। ਉਹ ਗਰੀਬੀ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਇਹਨਾਂ ਨੇ ਜਾਂ ਸਰਕਾਰ ਨੇ ਨਾ ਕੁਝ ਗੱਲਬਾਤ ਕਰਨ ਦੇ ਵਿੱਚ ਸਰਕਾਰ ਨੇ ਕੋਈ ਫੈਸਲਾ ਲਿਆ, ਇਸ ਕਰਕੇ ਇਹਨਾਂ ਨੂੰ ਮਰਨ ਵਰਤ 'ਤੇ ਬੈਠਣਾ ਪੈ ਗਿਆ। ਪਰ ਜਿਵੇਂ ਸਰਕਾਰ ਸੋਚੀ ਜਾਂਦੀ ਆ ਵੀ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਜਾਂਗੇ ਜੀ, ਜਾਂ ਚੱਕਣ ਦੇ ਨਾਲ ਕੋਈ ਜਿਵੇਂ ਮੰਨ ਲਈਏ ਵੀ ਦਬਾਅ ਬਣਾ ਰਹੀ ਆ ਸਰਕਾਰ ਵੀ ਲੋਕਾਂ ਦੀ ਮੰਗ ਨੂੰ ਮੰਨਣਾ ਨਹੀਂ ਤੇ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਜਾਣਾ। ਪਰ ਹੁਣ ਸਾਰੇ ਲੋਕ ਜਿਹੜੇ ਜਿਵੇਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠਾ, ਇਹ ਲੋਕਾਂ ਨੇ ਵੀ ਮੌਤ ਨੂੰ ਕਬੂਲ ਲਿਆ, ਉਹਦੇ ਵਾਂਗੂ ਵੀ ਠੀਕ ਹੈ ਵੀ ਸਾਡਾ ਬੰਦਾ ਮਰਨ ਵਰਤ ਤੇ ਬੈਠਾ, ਸਾਡੇ ਲਈ ਬੈਠਾ, ਨਾ ਕਿ ਉਹ ਆਪਦੇ ਲਈ ਬੈਠਾ। ਸਾਡੇ ਜਿਵੇਂ ਕਹਿ ਲਈਏ ਵੀ ਧਰਮ ਨੂੰ ਜਾਂ ਰੋਜੀ ਰੋਟੀ ਨੂੰ ਖਤਰਾ ਹੈ ਕਿ ਸਾਰੇ ਲੋਕਾਂ ਦੇ, ਭਾਰਤ ਦੇ ਕਿਸਾਨਾਂ ਨੂੰ ਖਤਰਾ, ਕਿ ਸਾਹਿਬ ਨੂੰ ਨਹੀਂ ਖਤਰਾ, ਸਾਰੇ ਭਾਰਤ ਨੂੰ ਖਤਰਾ ਹੈ।
ਹੂੰ ਹੂੰ
ਪਰ ਅੱਜ ਅਸੀਂ ਇਸ ਮੋਰਚੇ ਦੇ ਵਿੱਚ ਜਿਹੜੀ ਚੜ੍ਹਦੀ ਕਲਾ ਵਾਲੀ ਗੱਲ ਆਉਂਦੀ ਹੈ, ਚੜ੍ਹਦੀ ਕਲਾ ਵਾਲੀ ਗੱਲ ਹੈ, ਜਦ ਬੰਦੇ ਨੇ ਮੌਤ ਨੂੰ ਹੀ ਕਬੂਲ ਲਿਆ ਵੀ ਯਾਰ ਮੈਨੂੰ ਮੌਤ ਤੋਂ ਡਰ ਨਹੀਂ ਲੱਗਦਾ, ਮੈਂ ਆਪਦੇ ਕਿੱਤੇ ਦੇ ਲਈ ਵੀ ਜਾਨ ਆਪਦੀ ਦੇ ਸਕਦਾ ਤੇ ਪੋਤੇ ਪੋਤਿਆਂ ਲਈ, ਉਹਨਾਂ ਨੂੰ ਬਚਾਉਣ ਦੇ ਲਈ, ਫਿਰ ਚੜ੍ਹਦੀ ਕਲਾ 'ਚ ਰਹੂਗਾ, ਹੜ੍ਹਦੀ ਕਲਾ ਦੇ ਵਿੱਚ ਕਿਉਂ ਰਹੂਗਾ ਜੇ ਬੰਦੇ ਨੇ ਮੌਤ ਨੂੰ ਹੀ ਕਬੂਲ ਲਿਆ ਵੀ ਯਾਰ ਮੈਂ ਮਰਨਾ ਹੈ।
ਹੂੰ ਹੂੰ ਸਹੀ ਹੈ ਜੀ। ਨਹੀਂ, ਸਹੀ ਹੈ।
ਅਸੀਂ ਤਾਂ ਕਹਿੰਦੇ ਵੀ ਸਰਕਾਰ ਜਿਹੜੇ ਪ੍ਰਸ਼ਾਸਨ ਦੀ ਗੱਲ ਕਰਦੇ ਨੇ ਵੀ ਚੱਕ ਕੇ ਲੈ ਜਾਊਗਾ, ਸਾਨੂੰ ਕੋਈ ਪ੍ਰਸ਼ਾਸਨ ਦਾ ਡਰ ਨਹੀਂ।
ਸਹੀ ਹੈ।
ਜਦ ਮਰਜ਼ੀ ਪ੍ਰਸ਼ਾਸਨ ਆਵੇ, ਅਸੀਂ ਲੜਨ ਦੇ ਲਈ ਤਿਆਰ ਹੋਵਾਂਗੇ ਤੇ ਕਿਸੇ ਵੀ ਪੱਖ ਤੋਂ ਨਹੀਂ ਹੈਗੀ ਵੀ ਕਿਸਾਨੀ ਪਿੱਛੇ ਹਟੂਗੀ। ਜਿਹੜੇ ਕਿਸਾਨ ਉਰੇ ਬੈਠੇ ਨੇ, ਸਾਰੇ ਲੋਕ ਆਪਦੇ ਕਿੱਤੇ ਨੂੰ ਬਚਾਉਣ ਦੇ ਲਈ ਆਪਦੀ ਜਾਨ ਲਾ ਦੇਣਗੇ ਆਪਦੇ ਬੱਚਿਆਂ ਦੇ ਲਈ। ਤੇ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਜਿਹੜੇ ਲੋਕ ਘਰਾਂ 'ਚ ਬੈਠੇ ਨੇ ਜਾਂ ਕੋਈ ਕੁਛ ਜਥੇਬੰਦੀਆਂ ਜਿਹੀਆਂ ਹੋਈਆਂ ਨੇ ਵੀ ਜਿਹੜੀਆਂ ਇਸ ਗੱਲ ਦਾ ਵਿਰੋਧ ਕਰਦੀਆਂ ਨੇ, ਉਹਨਾਂ ਲੋਕਾਂ ਨੂੰ ਸਮਝ ਲੈਣਾ ਚਾਹੀਦਾ।
ਹੂੰ
ਜਿਹੜੇ ਕਿਸਾਨ ਨੇ ਵੀ, ਜਿਹੜੇ ਲੀਡਰ ਇਸ ਗੱਲ ਦਾ ਵਿਰੋਧ ਕਰਦੇ ਨੇ ਵੀ ਡੱਲੇਵਾਲ ਸਾਹਿਬ ਉੱਥੇ ਮਰਨ ਵਰਤ ਤੇ ਬਹਿ ਗਿਆ ਜੀ, ਇਹ ਵੱਡੀ ਮੰਗ ਹੈ ਜੀ, ਇਹ ਐਮ ਐਸ ਪੀ ਦੀ ਲੋੜ ਨਹੀਂ ਹੈਗੀ, ਸਾਨੂੰ ਇਹ ਨਹੀਂ ਸਮਝ ਲੱਗਦੀ ਉਹ ਮੰਗਦੇ ਕੀ ਨੇ।
ਹੂੰ ਹੂੰ
ਵੀ ਕਿਸਾਨਾਂ ਕੋਲੋਂ ਫੰਡ ਲੈ ਕੇ ਕਿਸਾਨਾਂ ਦੀ ਮਾੜਾ ਕਰਨਾ, ਉਹ ਕਿਸਾਨਾਂ ਨੂੰ ਸਮਝਣਾ ਚਾਹੀਦਾ ਜਿਹੜੇ ਪਿੰਡਾਂ ਦੇ ਵਿੱਚ ਇਹਨਾਂ ਦੇ ਨਾਲ ਤੁਰੇ ਲੋਕ ਨੇ ਕਿਸਾਨ, ਵੀ ਸਾਡੇ ਨਾਲ ਤਾਂ ਧੋਖਾ ਕਰਦੇ ਲੋਕ ਨੇ, ਵੀ ਇਹ ਧੋਖੇ ਦੇ ਵਿੱਚੋਂ ਨਿਕਲ ਕੇ ਅਸੀਂ ਆਪਦੇ ਕਿੱਤੇ ਨੂੰ ਬਚਾਉਣ ਦੇ ਲਈ ਉਹਨਾਂ ਦੇ ਨਾਲ ਸ਼ਾਮਲ ਹੋਈਏ ਜਾ ਕੇ ਉੱਥੇ khanauri border ਦੇ ਉੱਤੇ।
ਹੂੰ ਹੂੰ ਸਹੀ ਹੈ ਜੀ।
ਉਹਨਾਂ ਨੂੰ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਇਹ ਦਿਨ ਜਿਹੜਾ ਅੱਜ ਸਾਡੇ ਦਿਨ ਚੱਲ ਰਹੇ ਨੇ ਕਰੋਪੀ ਦੇ, ਇਹਨਾਂ ਦੇ ਦਿਨਾਂ ਦੇ ਵਿੱਚੋਂ ਨਿਕਲਣ ਦੇ ਲਈ ਉਹ ਲੋਕਾਂ ਨੂੰ ਸੋਚ ਲੈਣਾ ਚਾਹੀਦਾ ਵੀ ਕੱਲ੍ਹ ਨੂੰ ਜੇ ਕੋਈ ਇਹੋ ਜਿਹੀ ਗੱਲ ਵਾਪਰ ਜਾਂਦੀ ਹੈ, ਉਹ ਕਾਬਜ ਹੋ ਜਾਂਦੀ ਹੈ ਸਰਕਾਰ ਇਸ ਕਿੱਤੇ ਦੇ ਉੱਤੇ, ਤਾਂ ਫਿਰ ਕਿੱਥੇ ਜਾਊਗੀ ਕਿਸਾਨੀ?
ਹੂੰ ਹਾਂ। ਹੂੰ ਹੂੰ ਹੂੰ
ਕਿਸਾਨੀ ਦਾ ਦਾਦੇ ਪੁਸ਼ਤੀ ਕਿੱਤਾ ਹੈ ਜਿਹੜਾ ਖੇਤੀ ਦਾ ਹੈ। ਇੱਕ ਪਾਸੇ ਅਸੀਂ ਕਹਿੰਦੇ ਹਾਂ ਵੀ ਸਾਡੀ ਮਾਂ ਹੈ ਧਰਤੀ, ਇੱਕ ਮਾਂ ਜਨਮ ਦਿੰਦੀ ਹੈ, ਦੂਈ ਮਾਂ ਸਾਡਾ ਕਰਮ ਜਿਵੇਂ ਕਹਿ ਦਈਏ ਵੀ ਸਾਨੂੰ ਖਾਣ ਨੂੰ ਦਿੰਦੀ ਹੈ।
ਹੂੰ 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 ਹੂੰ
ਉਹਦੇ ਉੱਤੇ ਕੋਈ ਜ਼ੁਲਮ ਕਰਨ ਦੇ ਲਈ ਲੋਕ ਆਉਂਦੇ ਨੇ, ਫਿਰ ਕਿਹੜਾ ਉਹ ਜੰਮ ਪਿਆ ਸੂਰਮਾ ਜਿਹੜਾ ਕਹਿੰਦਾ ਮੈਂ ਤੁਹਾਡੀ ਮਾਂ ਕਨੀ ਉਂਗਲੀ ਕਰਾਂਗਾ, ਵੱਢ ਦੋ ਬਾਂਹ ਉਹਦੀ, ਫਿਰ ਕਿਵੇਂ ਆ ਕੇ ਸਾਡੀ ਜ਼ਮੀਨ ਦੇ ਉੱਤੇ ਕਾਬਜ ਹੋ ਜਾਣਗੇ?
ਹੂੰ
ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਤਕੜੇ ਹੋ ਕੇ ਆਪਦੇ ਕਿੱਤੇ ਨੂੰ ਬਚਾਈਏ, ਵੀ ਜੇ ਸਾਡਾ ਕਿੱਤੇ ਹੀ ਚਲਿਆ ਗਿਆ ਸਾਡੇ ਲਵੇ ਸਾਡਾ ਜਿਉਣਾ ਇਹ ਧਰਤੀ ਦੇ ਉੱਤੇ ਹੱਕ ਨਹੀਂ ਹੈਗਾ।
ਹੂੰ ਹੂੰ ਹੂੰ
ਸਾਰਿਆਂ ਨੂੰ ਅਸੀਂ ਕਹਿੰਦੇ ਹਾਂ ਲੋਕਾਂ ਨੂੰ ਵਿਚਾਰ ਕਰੋ, ਸਮਝੋ ਲੋਕਾਂ ਦੀ ਗੱਲ ਨੂੰ।
ਹੂੰ
ਜੇ ਕੋਈ ਬੰਦਾ ਫੀਸ ਉਸ ਵਕੀਲ ਨੂੰ ਮੈਂ ਦਿੰਦਾ, ਮੇਰੇ ਦੁਸ਼ਮਣ ਦਾ ਕੇਸ ਲੜੇ। ਯਾਰ, ਸਾਨੂੰ ਇੰਨੀ ਵੀ ਸਮਝ ਨਹੀਂ, ਇੰਨਾ ਵੀ ਗਿਆਨ ਨਹੀਂ ਹੈਗਾ ਸਾਨੂੰ ਵੀ ਜਿਹੜੀ ਜਿਹੜੇ ਲੋਕ ਸਾਡੇ ਕੋਲੋਂ ਫੰਡ ਲੈ ਕੇ ਅੱਜ ਸਾਡੀ ਮਾੜੀ ਕਰਦੇ ਨੇ, ਉਹ ਲੋਕਾਂ ਨੂੰ ਪਿੰਡ ਦੇ ਵਿੱਚ ਕਿਸਾਨਾਂ ਨੂੰ ਸਮਝ ਲੈਣਾ ਚਾਹੀਦਾ।
ਹੂੰ ਹੂੰ ਸਮਝ ਲੈਣਾ ਚਾਹੀਦਾ। ਹੂੰ ਹੂੰ
ਉਹ ਇਸ ਗੱਲ ਦੇ ਉੱਤੇ ਆ ਕੇ ਸਾਰੇ Khanauri border ਦੇ ਉੱਤੇ ਆਪਦੀ ਮੰਗ ਨੂੰ ਲੈਣ ਦੇ ਲਈ ਸਾਡੇ ਵਿੱਚ ਸ਼ਾਮਲ ਹੋਣ।
ਹੂੰ
ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਕਿਸਾਨੋ ਇਕੱਠੇ ਹੋਵੋ, ਆਪਦੇ ਕਰਮ ਨੂੰ ਬਚਾਓ, ਆਪਦੇ ਧਰਮ ਨੂੰ ਬਚਾਓ, ਆਪਦੀ ਮਾਂ ਨੂੰ ਬਚਾਓ।
ਆ
ਨੌਜਵਾਨਾਂ ਨੂੰ ਪੂਰੀ ਸਮਝ ਆ ਗਈ ਵੀ ਬਾਹਰ ਜਾਣਾ ਸਾਡਾ ਕੋਈ ਹੱਲ ਨਹੀਂ।
ਠੀਕ ਹੈ ਜੀ। ਸਹੀ ਆ।
ਇਸ ਭਾਰਤ ਨੂੰ ਛੱਡ ਕੇ, ਇਸ ਪੰਜਾਬ ਨੂੰ ਛੱਡ ਕੇ ਅਸੀਂ ਬਾਹਰ ਜਾ ਕੇ ਕਿਸੇ ਦੀ ਗੁਲਾਮੀ ਕਰੀਏ।
ਹੂੰ
ਬੜਾ ਗਿਆਨ ਆ ਗਿਆ। ਠੀਕ ਹੈ, ਇੱਕ ਵਾਰੀ ਇਹ ਲਹਿਰ ਉੱਠ ਗਈ ਤੀ ਵੀ ਕੋਈ ਬਾਹਰ ਜਾਣ ਦੇ ਨਾਲ ਵੀ ਇਸ ਤੋਂ ਲੋਕ ਜਾਨ ਛਡਾ ਕੇ ਭੱਜ ਰਹੇ ਤੇ ਇੱਥੇ ਸਾਡੀਆਂ ਸਰਕਾਰਾਂ ਦੀ ਕਮਜ਼ੋਰੀ ਤੀ ਵੀ ਨਸ਼ੇ ਦਾ ਬੋਲਬਾਲਾ ਵਧਿਆ ਵੱਡਾ, ਉਹਦੇ ਕਰਕੇ ਹਰ ਇੱਕ ਬੰਦਾ ਟਲਦਾ ਤੀ ਵੀ ਦੇਖੋ ਇੱਥੇ ਭੁੱਖੇ ਮਰਨ ਵਾਲੀ ਗੱਲ ਹੈ, ਵੀ ਸਰਕਾਰ ਤਾਂ ਸਾਥ ਨਹੀਂ ਦਿੰਦੀ ਕੋਈ, ਜਿਹੜੇ ਪੜ੍ਹੇ ਲਿਖੇ ਜਵਾਕ ਨੇ ਉਹਨਾਂ ਨੂੰ ਕੋਈ ਰੁਜ਼ਗਾਰ ਨਹੀਂ ਮਿਲਿਆ, ਉਹ ਬਾਹਰ ਨੂੰ ਜਾਂਦੇ ਤੇ।
ਹੂੰ ਹਾਂਜੀ। ਹੂੰ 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 ਜਾਂ ਉਹਨਾਂ ਨੂੰ ਇੱਕ
ਪਰ ਅੱਜ ਉਹ ਬੱਚੇ ਸਾਰੇ ਸਮਝ ਚੁੱਕੇ ਵੀ ਇੱਥੇ ਸਾਨੂੰ ਲੜਨ ਦੀ ਲੋੜ ਹੈ, ਨਾ ਕਿ ਬਾਹਰ ਜਾਣ ਦੀ।
ਹੂੰ ਠੀਕ ਹੈ।
ਅੱਜ ਸਾਡੇ ਨਾਲ ਖੜਿਆ ਸਾਡੀ ਨੌਜਵਾਨੀ ਸਾਰੀ ਵੀ ਅਸੀਂ ਆਪਦੇ ਪੰਜਾਬ ਨੂੰ ਬਚਾਉਣਾ ਹੈ, ਬਾਹਰ ਜਾਣਾ ਸਾਡਾ ਹੱਲ ਨਹੀਂ।
ਠੀਕ ਹੈ। ਠੀਕ ਹੈ। ਠੀਕ ਹੈ।
ਸਾਡੇ ਨਾਲ ਨੇ ਕਿਸੇ ਵੀ ਪੱਖ ਦੇ ਉੱਤੋਂ ਜਿਹੜੇ ਸਮਝ ਰੱਖਦੇ ਲੋਕ ਨੇ। ਜੇ ਕਿਤੇ ਉਹ ਦੇਖੋ ਕਈ ਲੋਕਾਂ ਨੂੰ ਇੰਨੀ ਸਮਝ ਨਹੀਂ ਹੈਗੀ, ਕੁਛ ਲੋਕਾਂ ਨੇ ਸਾਡੇ ਅੱਖਾਂ ਦੇ ਉੱਤੇ ਇੱਕ ਹਰੀ ਪੱਟੀ ਬੰਨ੍ਹਤੀ, ਉਹ ਸਾਨੂੰ ਹਰੇ ਹੀ ਦਿਖੀ ਜਾਂਦਾ।
ਹੂੰ ਹੂੰ
ਉਹ ਹੈ ਹਣ ਕੁਛ ਲੋਕ ਕਿਸਾਨ ਇਹੋ ਜਿਹੇ ਜਿਹੜੇ ਭੁਲੇਖੇ ਦੇ ਵਿੱਚ ਨੇ, ਘਰਾਂ 'ਚ ਬੈਠੇ ਲਾ ਲਓ ਜਾਂ ਨੌਜਵਾਨ ਲਾ ਲਓ, ਨਹੀਂ ਪਤਾ ਹੋਣਾ ਵੀ ਸਰਕਾਰ ਨੇ ਗੁੰਮਰਾਹ ਕਰਿਆ ਉਹ ਲੋਕਾਂ ਨੂੰ।
ਹੂੰ
ਪਰ ਜਿਹੜੇ ਲੋਕਾਂ ਨੇ ਸਮਝ ਲਿਆ ਵੀ ਜੇ ਚਲਿਆ ਗਿਆ ਤਾਂ ਮੁੜ ਕੇ ਸਾਡੇ ਬੇੜਾ ਹੱਥ ਨਹੀਂ ਆਉਣਾ। ਜਦ ਅੰਗਰੇਜ਼ਾਂ ਵਕਤ ਲੋਕਾਂ ਨੇ ਹੰਢਾਇਆ ਸੀ, ਬਜ਼ੁਰਗਾਂ ਦੀਆਂ ਗੱਲਾਂ ਸੁਣਦੇ ਆ ਵੀ ਉਹਨਾਂ ਨੇ ਅੱਗੇ ਦਾ ਬਿਜ਼ਨਸ ਚਲਾਇਆ ਉਰੇ ਭਾਰਤ ਦੇ ਵਿੱਚ, ਵੀ ਉਹ ਫਿਰ ਜਦ ਕੱਢਣ ਦੇ ਵਿੱਚ ਜਦ ਉਹਨਾਂ ਨੂੰ ਬੜੀ ਬਹੁਤ ਵੱਡਾ ਜਿਵੇਂ ਵੱਡਾ ਘੋਲ ਲੜਨਾ ਪਿਆ, ਬਹੁਤ ਲੋਕਾਂ ਦੀਆਂ ਜਾਨਾਂ ਗਈਆਂ, ਭੈਣਾਂ ਦੇ ਭਾਈ ਗਏ, ਮਾਵਾਂ ਦੇ ਪੁੱਤ ਗਏ।
ਹੂੰ ਹੂੰ
ਪਰ ਕਿਤੇ ਇਹੋ ਜਿਹੇ ਹਾਲਾਤ ਉਹ ਇੱਥੇ ਤਾਂ ਨਹੀਂ ਬਣ ਜਾਣਗੇ ਅੰਬਾਨੀ ਅਡਾਨੀ ਦਾ ਜਦ ਕਬਜ਼ਾ ਹੋ ਗਿਆ।
ਹੂੰ ਹੂੰ ਹੂੰ
ਅੱਗੇ ਆਉਣ ਵਾਲੇ ਬੱਚੇ ਸੋਚਣ ਵੀ ਇਹਨਾਂ ਨੂੰ ਕੱਢਣ ਦੇ ਸਾਡੇ ਬਜ਼ੁਰਗ ਕਿੱਥੇ ਪਏ ਤੇ ਉਹ ਕਿਹੜੇ ਸਿਰਹਾਣੇ ਬਾਂਹ ਧਰ ਕੇ ਸੁੱਤੇ ਪਏ ਤੇ ਜਦ ਅੰਬਾਨੀ ਅਡਾਨੀ ਵੜ ਗਏ। ਕਿਉਂ ਨਾ ਯਾਰ ਉਦੋਂ ਪਹਿਲਾਂ ਪਹਿਲਾਂ ਅਸੀਂ ਸਾਡੀਆਂ ਚਾਹੇ ਜੋ ਵੀ ਮਰਜ਼ੀ ਹੋਵੇ ਅਸੀਂ ਲੜਾਂਗੇ।
ਹੂੰ ਹੂੰ
ਬੱਚੇ ਸਾਨੂੰ ਕੱਲ੍ਹ ਨੂੰ ਐਂ ਤਾਂ ਨਹੀਂ ਕਹਿਣਗੇ ਵੀ ਸਾਡੇ ਬਜ਼ੁਰਗਾਂ ਤੋਂ ਕੁਛ ਹੋਇਆ ਨਹੀਂ, ਲੜੇ ਨਹੀਂ।
ਹੂੰ
ਤਕੜੇ ਹੋ ਕੇ ਲੜਾਂਗੇ। ਸਾਡੀ ਨੌਜਵਾਨੀ ਸਾਡੇ ਨਾਲ ਹੈ, ਕਿਸੇ ਪੱਖ ਦੇ ਉੱਤੋਂ ਕੋਈ ਕਮਜ਼ੋਰੀ ਨਹੀਂ ਸਾਡੀ।
ਹੂੰ
ਸਰਕਾਰ ਜਿਵੇਂ ਵੀ ਕਰਨਾ ਚਾਹੁੰਦੀ, ਅਸੀਂ ਉਸੇ ਪੱਖ ਦੇ ਉੱਤੇ ਲੜਨ ਨੂੰ ਆਪਦੇ ਕਿੱਤੇ ਦੇ ਬਚਾਉਣ ਦੇ ਲਈ ਤਿਆਰ ਹਾਂ। ਤੇ ਇੰਨਾ ਕਹਿੰਦਾ ਫਤਿਹ ਬੁਲਾਉਣਾ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।